ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਆਪਾਂ ਇਸ embroidery ਵਾਲੇ ਸੂਟ ਤੋਂ। ਇਹ ਡਿਜ਼ਾਈਨ ਆਪਾਂ ਕਾਫੀ ਕਲਰਸ ਦੇ ਵਿੱਚ ਬਣਾ ਚੁੱਕੇ ਹਾਂ ਤੇ ਕਲਰ ਨਾ ਬਹੁਤ ਪਿਆਰਾ ਜਿਹਾ ਅਲੱਗ ਜਿਹਾ ਸ਼ੇਡ ਹੈ ਤੇ ਇਸ ਤਰ੍ਹਾਂ ਦੇ ਨਾਲ ਬਣਦੀ ਹੈ ਜੀ ਇਹ ਵਾਲਾ ਮੂਰੀ ਦਾ ਡਿਜ਼ਾਈਨ। ਠੀਕ ਹੈ, ਪੂਰੀ ਹੈਵੀ ਬਾਟਮ ਬਣਦੀ ਹੈ। ਇਹ ਵਾਲਾ ਡਿਜ਼ਾਈਨ ਹੈ, ਬਾਟਮ ਤੇ ਆ ਜਾਣਾ। ਇਹ ਹੈਗਾ ਸ਼ਰਟ ਦਾ ਡਿਜ਼ਾਈਨ, ਇਸ ਤਰ੍ਹਾਂ ਦੇ ਨਾਲ ਘੇਰਾ ਬਣਿਆ ਹੋਇਆ। ਠੀਕ ਹੈ, ਸਾਰੇ ਦੇ ਵਿੱਚ ਸਪਰੈਡਿੰਗ ਹੋਈ ਹੋਈ ਹੈ। ਇਹ ਬਣਿਆ ਹੋਇਆ ਨੈਕ ਦਾ ਡਿਜ਼ਾਈਨ। ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਇਸੇ ਤਰ੍ਹਾਂ ਦੇ ਨਾਲ ਹੀ ਗ੍ਰੇਸ ਆਉਂਦੀ ਹੈ ਜੀ ਇਹਦੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ ਤੇ ਦੁਪੱਟਾ ਇਹਨਾਂ ਨੇ ਦਿਖਾਇਆ ਹੋਇਆ ਜੀ ਔਰਗੈਂਜ਼ਾ ਦਾ। ਇਹ ਔਰਗੈਂਜ਼ਾ ਦਾ ਦੁਪੱਟਾ ਤੇ ਇਸ ਤਰ੍ਹਾਂ ਦੇ ਨਾਲ ਆਪਾਂ ਲੇਸ ਦੇ ਨਾਲ ਕੀਤੀ ਹੋਈ ਇਹਦੀ ਫਿਨਿਸ਼ਿੰਗ। ਠੀਕ ਹੈ, ਦੁਪੱਟਾ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਸਟੱਫ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, embroidery ਵਧਾ ਘਟਾ ਤੁਸੀਂ ਆਪਣੇ ਅਕੋਰਡਿੰਗ ਸਕਦੇ ਹੋ। ਹਾਂਜੀ, ਤੇ ਆਪਾਂ ਮਲਮਲ ਤੇ ਤਿਆਰ ਕੀਤਾ ਹੈਗਾ ਘੱਗਰਾ ਸੂਟ। ਘੱਗਰੇ ਦੀ ਜਿਹੜੀ ਫਿਨਿਸ਼ਿੰਗ ਹੈਗੀ ਹੈ, ਇਹ ਆਪਾਂ ਚੰਪਾ ਲੇਸ ਦੇ ਕੇ ਬਿਲਕੁਲ ਬਰੀਕ ਵਾਲੀ ਉਸ ਦੇ ਨਾਲ ਕੀਤੀ ਹੋਈ ਹੈ। ਅਗਰ ਤੁਸੀਂ ਇਹ ਹੋਰ ਕਿਸੇ ਸਟੱਫ ਤੇ ਬਣਾਉਣੇ ਹੋ ਨਾ, ਤਾਂ ਵੀ ਇਹਦੀ ਗ੍ਰੇਸ ਹੈਗੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ। ਇਹਨਾਂ ਨੇ ਅਸਲ ਦੇ ਵਿੱਚ ਇਹ ਗਰਮੀ ਦੇ ਵਿੱਚ ਫੰਕਸ਼ਨ ਸੀਗਾ ਤੇ ਉੱਥੇ ਪਾਉਣਾ ਕਰਕੇ ਮਲਮਲ ਦੇ ਕੱਪੜੇ ਤੇ ਕਰਵਾਇਆ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਨਾਲ ਆਪਾਂ ਮੋਰ ਬਣਾਏ ਹੋਏ ਨੇ, ਦੋ ਮੋਰ ਘੇਰੇ ਤੇ ਆਏ ਨੇ, ਇੱਕ ਉੱਪਰ ਬਣਾਇਆ ਹੋਇਆ ਤੇ ਇਸ ਤਰ੍ਹਾਂ ਦੇ ਨਾਲ ਇੱਕ ਇੱਕ ਮੋਰ ਆ ਜਿਹੜਾ ਉਹ ਬਾਜੂ ਤੇ ਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਆਪਾਂ ਕੀਤੀ ਹੋਈ ਹੈ ਦੁਪੱਟੇ ਦੀ ਫਿਨਿਸ਼ਿੰਗ। ਉਹੀ ਲੇਸ ਆਪਾਂ ਜਿਹੜੀ ਦੁਪੱਟੇ ਤੇ ਦਿੱਤੀ ਹੋਈ ਹੈ। ਦੁਪੱਟੇ ਦੇ ਸਾਰੇ ਕਾਰਨਰਸ ਦੇ ਉੱਪਰ, ਸੌਰੀ, ਸਾਰੇ ਪੱਲਿਆਂ ਤੇ ਮੋਰ ਬਣੇ ਹੋਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਮੋਰ ਬਣੇ ਹੋਏ ਨੇ। ਇਸ ਦੇ ਨਾਲ ਕੀ ਦੁਪੱਟਾ ਭਰੇ ਦਾ ਭਰਿਆ ਵੀ ਲੱਗਦਾ। ਜੋ ਮਟੀਰੀਅਲ ਆ ਉਹ ਇਸ ਤਰ੍ਹਾਂ ਦੇ ਨਾਲ ਯੂਜ਼ ਕੀਤਾ ਹੋਇਆ ਕਿ ਬਿਲਕੁਲ ਲਾਈਟ weight ਹੈ। ਸੂਟ ਹੈਗਾ ਜਿਹੜਾ ਬਿਲਕੁਲ ਲਾਈਟ weight ਹੈ, ਦੁਪੱਟਾ ਵੀ ਮਲਮਲ ਦਾ ਹੀ ਹੈ। ਤੁਸੀਂ ਇਹਨੂੰ ਅਗਰ ਕਿਸੇ ਵੀ ਸੋਹਣੇ ਸਟੱਫ ਤੇ, ਜਿੱਦਾਂ ਸਿੰਥੈਟਿਕ ਸਟੱਫ ਤੇ ਕਰਵਾਉਣੀ ਆ, ਤਾਂ ਇਹਦੀ ਗ੍ਰੇਸ ਹੈਗੀ ਜਿਹੜੀ ਹੋਰ ਵੀ ਜ਼ਿਆਦਾ ਹੈ। ਹਾਂਜੀ, ਤੇ ਨੈਕਸਟ ਇਹ ਬਹੁਤ ਹੀ ਪਿਆਰਾ ਮਜੈਂਟਾ ਸ਼ੇਡ ਹੈ। ਇਹਦੇ ਤੇ ਨਾ ਆਪਾਂ ਹੈਂਡ ਵਰਕ ਕਰਵਾਇਆ ਹੋਇਆ, ਮਤਲਬ ਸ਼ਾਲ ਰੈਡੀ ਕਰਵਾਏ ਨੇ। ਠੀਕ ਹੈ, ਲੇਸਿਸ ਲਗਾਵਾਂਗੇ। ਅਗਰ ਤੁਸੀਂ ਇਹਨਾਂ ਨੂੰ ਲੈਣਾ ਚਾਹੁੰਦੇ ਹੋ ਨਾ, ਤਾਂ ਤੁਹਾਡੀ ਜਿਹੜੀ ਫੇਵਰੇਟ ਲੇਸ ਹੈਗੀ ਆਪਾਂ ਉਹ ਲਗਾ ਦੇ ਕੇ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ ਪ੍ਰੋਪਰ। ਚਾਰੋਂ ਕਾਰਨਰਸ ਦੇ ਉੱਪਰ ਇਦਾਂ ਬਣਿਆ ਹੋਇਆ।
ਠੀਕ ਹੈ। ਹੈਂਡ ਐਮਬ੍ਰੋਇਡਰੀ ਦੇ ਨਾਲ ਇਹ ਵਾਲਾ ਪੈਟਰਨ ਬਣਿਆ ਹੋਇਆ। ਸਾਰੇ ਪੱਲੇ ਤੁਹਾਡੇ ਹੈਗੇ ਆ, ਸੌਰੀ, ਕਾਰਨਰ ਹੈਗੇ ਨੇ ਜਿਹੜੇ ਉਹ ਕਵਰ ਹੁੰਦੇ ਹੁੰਦੇ ਆ, ਠੀਕ ਹੈ ਜੀ। ਬਹੁਤ ਸੋਹਣੀ ਚੀਜ਼ ਬਣਨੀ ਹੈ ਇਹ। ਤੇ ਇਹਨੂੰ ਆਪਾਂ ਲਾਈਟ ਦਾ ਲਾਈਟ weight ਰੱਖਿਆ, ਜੋ ਐਮਬ੍ਰੋਇਡਰੀ ਹੈ ਇਹਨੂੰ ਆਪਾਂ ਲਾਈਟ weight ਰੱਖਿਆ ਹੋਇਆ ਤਾਂ ਜੋ ਤੁਹਾਨੂੰ ਹੈਵੀ ਨਾ ਲੱਗੇ ਸਟਾਲ ਲੈਣ ਦੇ ਵਿੱਚ, ਸਲਿੱਪਰੀ ਨਾ ਹੋਵੇ, ਮਤਲਬ ਤੁਹਾਨੂੰ ਸੰਭਾਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਕਲਰ ਤੇ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੁਹਾਨੂੰ ਇੱਕ ਡਿਜ਼ਾਈਨ ਹੋਰ ਵੀ ਦਿਖਾਉਣੇ ਆ ਜੋ ਆਪਾਂ ਰੈਡੀ ਕੀਤਾ। ਹਾਂਜੀ, ਸੈਕਿੰਡ ਆਪਾਂ ਰੈੱਡ ਕਲਰ ਤੇ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ। ਚਾਰੋਂ ਕਾਰਨਰਸ ਦੇ ਉੱਪਰ ਇਹ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਚਾਰੋਂ ਕੋਨੇ ਹੈਗੇ ਜਿਹੜੇ ਆਪਾਂ ਇਸ ਦੇ ਨਾਲ ਕਵਰ ਕੀਤੇ ਹੋਏ ਆ। ਲੇਸਿਸ ਆਪਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਲਗਾ ਦਾਂਗੇ ਜੀ, ਜੋ ਵੀ ਤੁਹਾਨੂੰ ਚਾਹੀਦੀਆਂ। ਪ੍ਰੋਪਰ ਤੁਹਾਨੂੰ ਇਹ ਸਟਾਲ ਹੈਗਾ ਜਿਹੜਾ ਫਿਨਿਸ਼ਿੰਗ ਹੋ ਕੇ ਮਿਲੇਗਾ। ਨੈਕਸਟ ਹੈਗਾ ਜੀ ਇਹ ਵਾਲਾ, ਇਹਦੇ ਤੇ ਕੀਤਾ ਹੋਇਆ ਆਪਾਂ ਕਟ ਵਰਕ, ਠੀਕ ਹੈ, ਸਿੰਪਲ ਮਸ਼ੀਨ ਦਾ। ਇਹ ਕਸਟਮਰ ਦੇ ਸੂਟ ਦੇ ਨਾਲ ਹੈ। ਇਹਨਾਂ ਨੇ ਲੈਂਥ ਵੀ ਘੱਟ ਰਖਾਈ ਹੈ, ਇਹਦੀ ਚੌੜਾਈ ਵੀ ਹੈਗੀ ਜਿਹੜੀ ਉਹ ਘੱਟ ਰਖਾਈ ਹੋਈ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਕਟ ਵਰਕ ਕੀਤਾ ਹੋਇਆ। ਹਾਂਜੀ, ਤੇ ਆਪਾਂ ਤੁਹਾਨੂੰ ਪਸ਼ਮੀਨਾ ਦਿਖਾਇਆ ਸੀ, ਲਵਲੀਨ ਦਾ ਪਸ਼ਮੀਨਾ ਜਿਹੜਾ, ਠੀਕ ਹੈ। ਤੇ ਇਸ ਦੇ ਉੱਪਰ ਇਹ ਸੀ ਬਾਟਮ, ਤੇ ਬਾਟਮ ਤੇ ਉੱਪਰ ਆਪਾਂ ਇਹ ਐਮਬ੍ਰੋਇਡਰੀ ਹੈ ਤੁਹਾਡੇ ਨਾਲ ਅੱਗੇ ਵੀ suits ਦੀ ਸ਼ੇਅਰ ਕੀਤੀ ਹੈਗੀ, ਇਹਨਾਂ ਨੇ ਉਸੇ ਤਰ੍ਹਾਂ ਦੇ ਨਾਲ ਬਣਾਈ ਹੋਈ ਹੈ। ਬਾਜੂ ਐਂਡ ਕਾਲਰ the embroidery ਹੋਈ ਹੋਈ ਹੈ। ਇਹ ਤੁਸੀਂ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੁੰਦੇ ਹੋ ਜੀ, ਪਲੇਨ ਤੇ, ਪ੍ਰਿੰਟਡ ਤੇ, ਬਹੁਤ ਸੋਹਣੀ ਲੱਗਦੀ ਹੈ। ਆਪਾਂ ਹਰ ਤਰ੍ਹਾਂ ਦੇ ਸਟੱਫ ਤੇ ਇਹਨੂੰ ਬਣਾਇਆ ਹੋਇਆ। ਹਾਂਜੀ, ਤੇ ਸੈਕਿੰਡ ਸੂਟ ਉਹਨਾਂ ਨੇ ਇਦਾਂ ਬਣਵਾਇਆ, ਉਹਦੇ ਜਿੱਦਾਂ ਪਲੇਨ ਤੇ ਕੰਮ ਕਰਵਾਇਆ, ਠੀਕ ਹੈ, ਉਸੇ ਤਰ੍ਹਾਂ ਦੇ ਨਾਲ ਇਸ ਦਾ ਇਹ ਡਿਜ਼ਾਈਨ ਕੀਤਾ ਆਪਾਂ, ਕਾਲਰ ਬਣਨਾ, ਇਹ ਬਾਜੂ ਦਾ ਕੰਮ ਆ ਜਾਣਾ, ਠੀਕ ਹੈ। ਇਹ ਜਿਹੜਾ ਹੈਗਾ ਕੰਮ ਆਪਾਂ ਕਸਟਮਰ ਦੇ ਅਕੋਰਡਿੰਗ ਹੀ ਕੀਤਾ ਹੋਇਆ ਜੀ, ਉਹਨਾਂ ਦੀਆਂ ਜਿੱਦਾਂ ਚੋਇਸ ਦੇ ਅਕੋਰਡਿੰਗ ਆਪਾਂ ਕਲਰਸ ਲਗਾਏ ਹੋਏ। ਉਹਨਾਂ ਨੂੰ ਸਿੰਪਲ ਸੋਬਰ ਚੀਜ਼ਾਂ ਪਸੰਦ ਨੇ ਜਿੱਦਾਂ, ਤੇ ਤੁਸੀਂ ਇਹਨੂੰ ਪਲੇਨ ਸਟੱਫ ਤੇ ਵੀ ਕਰਵਾਉਣੇ ਹੋ, ਬਹੁਤ ਸੋਹਣਾ ਲੱਗਦਾ ਹੈ। ਪਲੇਨ ਤੇ ਜਾਂ ਕੋਈ ਸੈਲਫ ਪ੍ਰਿੰਟ ਵਾਲੇ ਸਟੱਫ ਤੇ ਕਰਾਉਣੇ ਹੋ ਤਾਂ ਲੁੱਕ ਹੈਗੀ ਜਿਹੜੀ ਹੋਰ ਵੀ ਸੋਹਣੀ ਆਉਂਦੀ ਹੈ। ਹਾਂਜੀ, ਨੈਕਸਟ ਇਹ ਵਾਲਾ ਹੈਗਾ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਘੇਰੇ ਦੇ ਉੱਪਰ ਇਹ ਤਿੰਨ ਫਲਾਵਰਸ ਆ ਰਹੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਜੋ ਕਲਰਸ ਵਿੱਚ ਸੀਗੇ ਉਹ ਆਪਾਂ ਇਹਨਾਂ ਦੇ ਵਿੱਚ ਪਾਏ ਹੋਏ ਨੇ ਇਸ ਪੈਟਰਨ ਦੇ ਵਿੱਚ, ਤੇ ਇੱਕ ਇੱਕ ਫਲਾਰ ਆ ਜਿਹੜਾ ਉਹ ਬਾਜੂ ਤੇ ਆਏਗਾ। ਇਹ ਤੁਸੀਂ ਇਦਾਂ ਵੀ ਕਰ ਸਕਦੇ ਹੋ, ਜਿੱਦਾਂ ਤਿੰਨ ਫਲਾਰ ਘੇਰੇ ਤੇ ਬਣਾ ਲਏ, ਦੋ ਉੱਪਰ ਇੱਕ ਉੱਪਰ, ਇਦਾਂ ਸਿਮਟਰੀ ਬਣ ਜਾਂਦੀ ਹੈ, ਠੀਕ ਹੈ। ਤਾਂ ਆਪਣੀ ਚੋਇਸ ਦੇ ਅਕੋਰਡਿੰਗ ਕਰਾ ਸਕਦੇ ਹੋ, ਅਦਰਵਾਈਜ਼ ਤੁਸੀਂ ਇੱਕ ਇੱਕ ਹਿੱਪ ਤੇ ਵੀ ਲੈ ਕੇ ਜਾ ਸਕਦੇ ਹੋ। ਹਾਂਜੀ, ਨੈਕਸਟ ਇਹ ਵੀ ਵੈਲਵਟ ਦਾ ਸੂਟ ਹੈ। ਇਹ ਪ੍ਰਿੰਟਸ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਦੇਖੇ ਆ, ਇਹ ਹੁਣ ਅਵੇਲੇਬਲ ਨਹੀਂ ਹੈਗੇ ਜੀ, ਕਰਵਾ ਤੁਸੀਂ ਜਿਹੜੇ ਤੇ ਮਰਜ਼ੀ ਸਕਦੇ। ਇਸ ਤਰ੍ਹਾਂ ਦੇ ਨਾਲ ਇਹ ਘੇਰੇ ਦਾ ਕੰਮ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ ਜੀ, ਤੇ ਇਹ ਆ ਜਾਣਾ ਬਾਜੂ ਤੇ, ਠੀਕ ਹੈ ਜੀ, ਇਹ ਸੂਟ ਆਪਣੇ ਤੋਂ ਵਿਦਆਊਟ ਸਟਿਚਿੰਗ ਜਾ ਰਹੇ ਨੇ, ਇਸ ਲਈ ਆਪਾਂ ਇਸ ਤਰ੍ਹਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਸੀਂ ਇਹਨੂੰ ਪਲੇਨ ਤੇ ਵੀ ਕਰਵਾ ਸਕਦੇ ਹੋ, ਪ੍ਰਿੰਟ ਤੇ ਵੀ ਕਰਵਾ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਹਾਂਜੀ, ਤੇ ਨੈਕਸਟ ਇਹ ਵਾਲਾ ਸੂਟ ਹੈ, ਇਹ ਵੀ ਵੈਲਵਟ ਤੇ ਬਣਿਆ ਹੋਇਆ। ਇਹ ਵਾਲਾ ਪ੍ਰਿੰਟ ਵੀ ਨਹੀਂ ਮਿਲਣਾ ਜੀ ਤੁਹਾਨੂੰ, ਸੋ ਜਿਹੜੇ ਮਰਜ਼ੀ ਤੇ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਡਿਜ਼ਾਈਨ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ। ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਹੈਗਾ ਬਾਜੂ ਦਾ ਕੰਮ। ਹਾਂਜੀ, ਨੈਕਸਟ ਇਹ ਉਹਨਾਂ ਨੇ ਬਾਂਧਨੀ ਦੇ ਸੂਟ ਤੇ ਰੈਡੀ ਕਰਵਾਇਆ ਹੋਇਆ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਡਿਜ਼ਾਈਨ ਹੈ। ਠੀਕ ਹੈ, ਜਿੱਦਾਂ ਇਹ ਉਹਨਾਂ ਨੇ ਜੋ ਡਿਜ਼ਾਈਨ ਭੇਜਿਆ ਆਪਾਂ ਉਹ ਬਣਾ ਕੇ ਦਿੱਤਾ ਹੋਇਆ। ਤੇ ਇਹ ਉਹਨਾਂ ਨੇ ਪਿਓਰ ਦਾ ਦੁਪੱਟਾ ਲਗਾ ਕੇ ਇਸ ਤਰ੍ਹਾਂ ਦੇ ਨਾਲ ਦੁਪੱਟੇ ਤੇ ਕਟਵਰਕ ਕਰਵਾਇਆ ਹੋਇਆ, ਨਾਲ ਨਾਲ ਇਹ ਵਾਲਾ ਸਾਰਾ ਪੈਟਰਨ ਆਇਆ ਦੁਪੱਟੇ ਤੇ ਵੀ। ਹਾਂਜੀ, ਤੇ ਇੱਕ ਆਪਾਂ ਇਹ ਵਾਲਾ ਸੂਟ ਆਪਾਂ ਕਾਟਨ ਸਿਲਕ ਦਾ ਸਟੱਫ ਦਿਖਾਇਆ ਸੀ ਤੁਹਾਨੂੰ, ਇਹ ਆਪਣੇ ਕਸਟਮਰ ਨੇ ਉਹਦੇ ਵਿੱਚੋਂ ਸਿਲੈਕਟ ਕੀਤਾ ਸੀ ਕਲਰ ਆਪਣੇ ਲਈ। ਤਾਂ ਇਸ ਤਰ੍ਹਾਂ ਦੇ ਨਾਲ ਆਪਾਂ ਸਾਰੇ ਦੇ ਵਿੱਚ ਨਾ ਇਸ ਤੇ ਇਹ ਵਾਲੇ ਫਲਾਵਰਸ ਬਣਾਏ ਹੋਏ ਨੇ ਤੇ ਬਹੁਤ ਸੋਹਣਾ ਲੱਗਦਾ। ਅਗਰ ਤੁਸੀਂ ਘੇਰੇ ਬਾਜ਼ੂ ਤੋਂ ਹਟ ਕੇ ਕੁਝ ਕਰਨਾ ਚਾਹੁੰਦੇ ਹੋ ਤਾਂ ਇਦਾਂ ਦੇ ਡਿਜ਼ਾਈਨਸ ਹੈਗੇ ਨੇ ਜਿਹੜੇ ਬੈਸਟ ਨੇ। ਇੱਕ ਇੱਕ ਫਲਾਵਰ ਤੁਹਾਡੇ ਬਾਜ਼ੂ ਤੇ ਆ ਜਾਣਾ ਤੇ ਇਸ ਤਰ੍ਹਾਂ ਦੇ ਨਾਲ ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਰਹੇਗੀ। ਹਾਂਜੀ, ਤੇ ਇਹ ਵਾਲਾ ਸੂਟ ਹੈ ਆਪਣਾ, ਦੁਪੱਟਾ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਉਣਾ, ਬਹੁਤ ਸੋਹਣਾ ਰੈਡੀ ਹੋਇਆ ਤੇ ਕਲਰ ਵੀ ਨਾ ਬੜਾ ਹੀ ਪਿਆਰਾ ਜਿਹਾ ਕਲਰ ਹੈ ਹੈਗਾ। ਇਹ ਮਹਿੰਦੀ ਤੇ ਯੈਲੋ ਦਾ ਮਿਕਸਚਰ ਹੈ। ਠੀਕ ਹੈ, ਸਿਲਕ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ, ਬਿਲਕੁਲ ਸੌਫਟ ਸਿਲਕ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੋਇਆ ਹੋਇਆ। ਇਹ ਆਪਾਂ ਆਪਣਾ ਨਿਊ ਡਿਜ਼ਾਈਨ ਰੈਡੀ ਕੀਤਾ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ। ਠੀਕ ਹੈ, ਇਹ ਤੁਹਾਡੇ ਘੇਰੇ ਤੋਂ ਉੱਪਰ ਆਏਗਾ ਦੋਨੋਂ ਸਾਈਡ। ਕੰਮ ਵਧਾ ਜਿੰਨਾ ਮਰਜ਼ੀ ਸਕਦੇ ਹੋ ਜੀ ਤੇ ਘਟਾ ਵੀ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਪੂਰਾ ਹੈਵੀ ਹੈ ਜਿਹੜਾ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਸ ਦੇ ਪਰਲਸ ਦੇ ਨਾਲ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ। ਹਾਂਜੀ, ਤੇ ਇਹ ਬਾਜੂ ਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ ਦੇ ਨਾਲ। ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜੀ, ਕੋਈ ਵੀ ਕਲਰ ਤੁਸੀਂ ਵਿੱਚ ਜਿਹੜਾ ਹੈਗਾ ਰੇਸ਼ਮ ਉਹ ਯੂਜ਼ ਕਰਵਾ ਸਕਦੇ ਹੋ। ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਅਕੋਰਡਿੰਗ ਕਰਨੀਆਂ। ਇਹਨਾਂ ਨੇ ਸਾਰਾ ਕੰਮ ਜਿਹੜਾ ਆਪਣੇ ਤੇ ਛੱਡਿਆ ਸੀ, ਡਿਜ਼ਾਈਨ ਸਭ ਕੁਝ ਆਪਾਂ ਖੁਦ ਸਿਲੈਕਟ ਕਰਕੇ ਇਹਨਾਂ ਨੂੰ ਬਣਾ ਕੇ ਦਿੱਤਾ। ਤੇ ਸਟ੍ਰੇਟ ਸਲਵਾਰ ਬਣੀ ਹੋਈ ਹੈ ਜੀ, ਇਹ ਸਲਵਾਰ ਦਾ ਕੰਮ ਹੈ। ਠੀਕ ਹੈ ਜੀ, ਦੁਪੱਟਾ ਸਿਰਫ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੈ। ਇਹ ਨਾ ਆਪਾਂ ਲੇਸ ਕਾਫੀ suits ਦੁਪੱਟਿਆਂ ਤੇ ਲਗਾਈ ਹੈ। ਠੀਕ ਹੈ, ਇਹ ਜਰੀ ਵਾਲੀ ਲੇਸ ਹੁੰਦੀ ਹੈ ਜੀ, ਸੋਹਣੀ ਵੀ ਬਹੁਤ ਲੱਗਦੀ ਹੈ, ਬਰੀਕ ਵੀ ਆਉਂਦੀ ਹੈ। ਅੱਗੇ ਆਪਾਂ suits ਰੈਡੀ ਕਰ ਰਹੇ ਹਾਂ, ਉਹਨਾਂ ਤੇ ਲਗਾ ਰਹੇ ਹਾਂ। ਠੀਕ ਹੈ, ਤਾਂ ਇਸ ਦੇ ਨਾਲ ਆਪਾਂ ਕੀ ਹੈ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਦੁਪੱਟਾ ਆਪਾਂ ਟਾਈ ਡਾਈ ਕੀਤਾ ਹੋਇਆ, ਮਹਿਰੂਨ ਕਲਰ ਜਿਹੜਾ ਆਪਣਾ ਵਿੱਚ ਲੱਗਿਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ। ਤੇ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਪਿਓਰ ਦਾ ਦੁਪੱਟਾ ਲੱਗਿਆ ਜੀ। ਤੁਸੀਂ ਚੀਜ਼ਾਂ ਨੂੰ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ, ਜਿੱਦਾਂ ਆਪਾਂ ਤੁਹਾਨੂੰ ਅੱਗੇ ਵੀ ਵੀਡੀਓਜ਼ ਦੇ ਵਿੱਚ ਦੱਸਦੇ ਹਾਂ, ਤੇ ਕਿਸੇ ਵੀ ਕਲਰ ਤੇ ਤੁਸੀਂ ਇਹ ਸੂਟ ਆ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈਗਾ ਇਹ ਬਾਂਧਨੀ ਵਾਲਾ ਸੂਟ।
ਠੀਕ ਹੈ ਜੀ। ਇਹਦੇ ਆਪਾਂ ਕੀਤਾ ਹੋਇਆ ਜੀ ਚੌਕ ਦੇ ਉੱਪਰ ਕੰਮ ਤੇ ਬਾਜ਼ੂ ਦੇ ਉੱਪਰ ਕੰਮ। ਇਸ ਤਰ੍ਹਾਂ ਦੇ ਨਾਲ ਆ ਜਾਣਾ ਜੀ, ਚੌਕ ਦਾ ਕੰਮ ਹੈ। ਠੀਕ ਹੈ। ਇਹ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਹੋਇਆ ਸੀ ਘੇਰੇ ਦਾ, ਗਲੇ ਦਾ, ਤਾਂ ਉਹਨਾਂ ਨੇ ਵਾਲਾ ਡਿਜ਼ਾਈਨ ਚੌਕ ਦੇ ਉੱਪਰ ਕਰਵਾਇਆ, ਸੈਂਟਰ ਦੇ ਵਿੱਚ ਸਪਰੈਡਿੰਗ ਕਰਵਾਈ ਹੈ। ਠੀਕ ਹੈ ਜੀ। ਤੇ ਇਹ ਆ ਜਾਣਾ ਬਾਜੂ ਦਾ ਕੰਮ। ਠੀਕ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਕਾਫੀ ਸਾਰੇ ਡਿਜ਼ਾਈਨ ਸ਼ੇਅਰ ਕੀਤੇ ਆ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੀ ਤੁਸੀਂ ਬਣਵਾ ਸਕਦੇ ਹੋ। ਆਪਣਾ ਵੀ ਕੋਈ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨਸ ਦੇ ਵਿੱਚੋਂ ਵੀ ਕੋਈ ਵੀ ਸਿਲੈਕਟ ਕਰਵਾ ਕੇ ਕਰਕੇ ਕਿਸੇ ਵੀ ਸਟੱਫ ਤੇ ਬਣਾ ਸਕਦੇ ਹੋ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਪ੍ਰਿੰਟਡ ਤੇ, ਪਲੇਨ ਤੇ, ਤੁਹਾਡੀ ਇੱਛਾ ਦੇ ਅਨੁਸਾਰ ਆਪਾਂ ਕੰਮ ਕਰ ਦੇਣਾ। ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ।